ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਐਸਾ ਆਖਣਾ ਗਾ ਕਿ ਬੰਦਿਆ, ਤੂੰ ਚਿੰਤਾ ਕਰਨ ਵਾਸਤੇ ਇਸ ਸੰਸਾਰ ਦੇ ਵਿੱਚ ਨਹੀਂ ਆਇਆ ਗਾ। ਕਿਉਂ? ਕਿਉਂਕਿ ਪਰਮਾਤਮਾ ਨੇ ਤੈਨੂੰ ਇਸ ਧਰਤੀ ਦੇ ਉੱਤੇ ਭੇਜਿਆ ਹੈਗਾ, ਪਰਮਾਤਮਾ ਨੇ ਤੈਨੂੰ ਜਨਮ ਦਿੱਤਾ ਹੈਗਾ। ਇਸ ਕਰਕੇ ਜਿਹਨੇ ਜਨਮ ਦਿੱਤਾ ਗਾ ਉਹ ਚਿੰਤਾ ਕਰਨ ਵਾਲਾ ਗਾ। ਜਿਹਨੇ ਸੰਸਾਰ ਬਣਾਇਆ, ਜਿਉਂਦੇ ਜਾਗਦੇ ਬੰਦੇ ਨੂੰ ਚਿੰਤਾ ਰਹਿੰਦੀ ਹੈ ਰੋਟੀ ਦੀ। ਤਾਂ ਯਕੀਨ ਜਾਣਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਆਖਣਾ ਗਾ ਕਿ ਇਨਸਾਨ ਦਾ ਜਨਮ ਉਹ ਬਾਅਦ ਵਿੱਚ ਹੁੰਦਾ ਗਾ, ਪਰ ਮਾਂ ਦੇ ਸੀਨੇ ਦੇ ਵਿੱਚ ਨਾ ਪਰਮਾਤਮਾ ਦੁੱਧ ਪਹਿਲਾਂ ਬਣਾ ਦਿੰਦਾ ਹੈਗਾ ਤੇ ਜੀਵ ਦਾ ਜਨਮ ਜਿਹੜਾ ਉਹ ਬਾਅਦ ਵਿੱਚ ਹੁੰਦਾ ਹੈਗਾ, ਕਿ ਰੱਬ ਨੇ ਰਿਜ਼ਕ ਪਹਿਲਾਂ ਦਿੱਤਾ ਗਾ। ਤੂੰ ਚਿੰਤਾ ਕਰਨ ਵਾਸਤੇ ਨਹੀਂ ਆਇਆਗਾ। ਮਹਾਰਾਜ ਕਹਿੰਦੇ ਤੂੰ ਚਿੰਤਨ ਕਰਨ ਵਾਸਤੇ। ਨਾ ਕਰ ਚਿੰਤ ਚਿੰਤਾ ਹੈ ਕਰਤੇ। ਪਰਮਾਤਮਾ ਨੂੰ ਚਿੰਤਾ ਗੀ, ਜਿਹਨੇ ਤੈਨੂੰ ਬਣਾ ਕੇ ਭੇਜਿਆ, ਉਹਦਾ ਚਿੰਤਨ ਕਰਿਆ ਕਰ, ਚਿੰਤਾ ਨਾ ਕਰਿਆ ਕਰ।